ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Jobs and Career ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, ਇਹਦੇ ਵਿੱਚ ਰੈਗੂਲਰ ਪੋਸਟਾਂ ਹੈ, ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੀ ਭਰਤੀ ਹੈ। ਪੋਸਟਾਂ ਦੀ ਪੂਰੀ ਜਾਣਕਾਰੀ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਵੀਡੀਓ 'ਚ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੂਰਾ ਜ਼ਰੂਰ ਵੇਖਿਓ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਬਿਨਾਂ ਕਿਸੇ ਦੇਰੀ ਸਿੱਧੇ ਆਪਾਂ ਨੋਟੀਫਿਕੇਸ਼ਨ ਤੇ ਚੱਲਦੇ ਹਾਂ, ਜੋ ਅੱਜ ਦਾ ਨੋਟੀਫਿਕੇਸ਼ਨ ਜਾਰੀ ਹੋਇਆ। ਸਭ ਤੋਂ ਪਹਿਲਾਂ ਪੋਸਟਾਂ ਦੇ ਸੰਬੰਧ ਵਿੱਚ ਤਰੀਕਾਂ ਦੀ ਗੱਲ ਕਰ ਲੈਂਦੇ ਹਾਂ ਜੀ। ਇਸ਼ਤਿਹਾਰ ਪ੍ਰਕਾਸ਼ਿਤ ਹੋਇਆ ਜੋ 18/11 ਨੂੰ ਤੇ ਆਨਲਾਈਨ ਅਪਲਾਈ ਕਰਨਾ ਸ਼ੁਰੂ ਹੋਇਆ 26/11 ਤੋਂ ਜੀ। ਅੰਤਿਮ ਮਿਤੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ 26/12/2025 ਸ਼ਾਮ 5 ਵਜੇ ਤੱਕ ਹੈ। ਫੀਸ ਭਰਨ ਦੀ ਆਖਰੀ ਮਿਤੀ 29/12/2025 ਰਹੂਗੀ ਜੀ। ਇਹ ਜੋ ਪੋਸਟਾਂ ਨੇ ਜੀ, ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜਾਰੀ ਕੀਤੀਆਂ ਗਈਆਂ। ਕਲਰਕ ਦੀਆਂ 69 ਪੋਸਟਾਂ ਨੇ ਤੇ ਕਲਰਕ IT ਦੀ ਇੱਕ ਪੋਸਟ ਹੈ। ਵੱਖ-ਵੱਖ ਵਿਭਾਗ ਹੈ ਜੋ ਪੰਜਾਬ ਦੇ, ਉਹਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ। ਤਾਂ ਇਹ ਵਰਗੀਕਰਨ ਹੈ ਜੀ ਪੋਸਟਾਂ ਦਾ, ਕਿਹੜੇ ਵਿਭਾਗ ਦੇ ਵਿੱਚ ਕਿੰਨੀਆਂ ਪੋਸਟਾਂ ਹੈ। ਕੈਟਾਗਰੀ ਵਾਈਜ਼ ਵੰਡ ਵੀ ਨਾਲ ਹੀ ਦਿੱਤੀ ਹੋਈ ਹੈ ਇਸ ਟੇਬਲ ਦੇ ਵਿੱਚ। ਨੋਟੀਫਿਕੇਸ਼ਨ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ, ਕਿਹੜੇ ਵਿਭਾਗ ਦੇ ਵਿੱਚ ਕਿੰਨੀਆਂ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਇਹ ਪੋਸਟਾਂ ਦੇ ਲਈ ਕੈਟਾਗਰੀ ਕੋਡ ਰਹਿਣ ਵਾਲਾ ਜੀ। ਜਦੋਂ ਤੁਸੀਂ ਅਪਲਾਈ ਕਰਨਾ ਤਾਂ ਇਹ ਕੋਡ ਸਿਲੈਕਟ ਕਰਨਾ ਤੁਸੀਂ ਆਪਣੀ ਕੈਟਾਗਰੀ ਦੇ ਅਨੁਸਾਰ, ਜਦੋਂ ਤੁਸੀਂ ਅਪਲਾਈ ਕਰੋਗੇ ਇਹਨਾਂ ਪੋਸਟਾਂ ਦੇ ਲਈ। ਤਨਖਾਹ ਸਕੇਲ ਇਹਨਾਂ ਪੋਸਟਾਂ ਦੇ ਲਈ 19,900 ਲੈਵਲ 2 ਦੇ ਅਨੁਸਾਰ ਹੈ ਜੋ ਤਨਖਾਹ ਰਹੂਗੀ, 7th central pay commission ਦੇ ਅਨੁਸਾਰ। ਵਿੱਦਿਅਕ ਯੋਗਤਾ ਇਹਦੇ ਲਈ ਗ੍ਰੈਜੂਏਸ਼ਨ ਰਹੂਗੀ। ਗ੍ਰੈਜੂਏਸ਼ਨ ਡਿਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਜਾਂ ਕੋਈ ਬਰਾਬਰ ਦੀ ਯੋਗਤਾ ਇਹਦੇ ਹੈਗੀ ਹੈ ਤੁਹਾਡੇ ਕੋਲ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। 120 ਘੰਟੇ ਦਾ ਤੁਹਾਡੇ ਕੋਲ ਕੰਪਿਊਟਰ ਕੋਰਸ ਹੋਣਾ ਚਾਹੀਦਾ, ਜੇ ISO certified ਹੋਵੇ ਜਾਂ DOEACC ਇਹਦੇ ਤੋਂ ਮਾਨਤਾ ਪ੍ਰਾਪਤ ਹੋਣਾ ਚਾਹੀਦਾ, ਜਾਂ ਡਿਪਲੋਮਾ ਡਿਗਰੀ ਤੁਹਾਡੇ ਕੋਲ ਕੋਈ ਕੰਪਿਊਟਰ ਦੀ ਹੈਗੀ ਹੈ, ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕੋਗੇ। ਤੇ ਇਹਨਾਂ ਪੋਸਟਾਂ ਦੇ ਲਈ ਤੁਹਾਡਾ ਜੋ ਰਾਵੀ ਫੌਂਟ ਹੈ, ਉਹਦੇ ਵਿੱਚ ਟਾਈਪਿੰਗ ਟੈਸਟ ਹੋਊਗਾ ਪੰਜਾਬੀ ਦੇ ਵਿੱਚ, ਅੰਗਰੇਜ਼ੀ ਦਾ ਟਾਈਪਿੰਗ ਟੈਸਟ ਵੀ ਹੋਊਗਾ, ਜਿਹਦੇ ਵਿੱਚ ਤੁਸੀਂ 30 ਵਰਡਸ ਪਰ ਮਿੰਟ ਸਪੀਡ ਦੇਣੀ ਹੁੰਦੀ ਹੈ। ਕਲਰਕ IT ਦੇ ਲਈ ਯੋਗਤਾ ਇਹਨਾਂ ਵੱਲੋਂ ਅਲੱਗ ਤੋਂ ਰੱਖੀ ਗਈ ਹੈ। ਤੁਹਾਡੇ ਕੋਲ ਯੋਗਤਾ BCA ਜਾਂ BSc IT ਜਾਂ BSc computer science ਦੇ ਵਿੱਚ ਯੋਗਤਾ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਟਾਈਪਿੰਗ ਟੈਸਟ ਸੇਮ ਤੁਹਾਡਾ ਪੰਜਾਬੀ ਅੰਗਰੇਜ਼ੀ 'ਚ ਹੋਊਗਾ ਜੀ। ਫੁੱਲ ਟਾਈਮ ਤੁਹਾਡਾ ਇਹ ਕੋਰਸ ਹੋਣਾ ਜ਼ਰੂਰੀ ਹੈ ਜੀ। ਇਹਨਾਂ ਪੋਸਟਾਂ ਦੇ ਲਈ ਏਜ ਲਿਮਿਟ ਹੈ ਜੋ ਇਹਨਾਂ ਵੱਲੋਂ 18 ਤੋਂ 37 ਸਾਲ ਜਨਰਲ ਕੈਟਾਗਰੀ ਦੇ ਲਈ ਰੱਖੀ ਗਈ ਹੈ। ਵੱਖ-ਵੱਖ ਕੈਟਾਗਰੀ ਅਨੁਸਾਰ ਉਮਰ ਸੀਮਾ ਦੇ ਵਿੱਚ ਛੋਟ ਰਹਿਣ ਵਾਲੀ ਹੈ, ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਹੈ। ਅੱਗੇ ਹੈ ਜੀ ਫੀਸ, ਜੋ ਆਨਲਾਈਨ ਅਪਲਾਈ ਕਰਨ ਸਮੇਂ ਤੁਸੀਂ ਭਰਨੀ ਹੈ। ਆਮ ਵਰਗ, ਸੁਤੰਤਰਤਾ ਸੰਗਰਾਮੀ, ਖਿਡਾਰੀ 1000 ਰੁਪਇਆ ਫੀਸ ਹੈ। SC, BC, ਆਰਥਿਕ ਤੌਰ ਤੇ ਕਮਜ਼ੋਰ ਵਰਗ 250 ਰੁਪਇਆ ਫੀਸ ਹੈ ਜੀ। ਸਾਬਕਾ ਫੌਜੀ ਤੇ ਆਸ਼ਰਿਤ 200 ਰੁਪਇਆ ਫੀਸ ਹੈ। ਦਿਵਿਆਂਗਜਨਾਂ ਦੇ ਲਈ 500 ਰੁਪਇਆ ਫੀਸ ਰੱਖੀ ਗਈ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਚੋਣ ਵਿਧੀ ਇਹਨਾਂ ਪੋਸਟਾਂ ਦੇ ਲਈ ਤੁਹਾਡਾ ਆਬਜੈਕਟਿਵ ਟਾਈਪ ਐਗਜ਼ਾਮ ਰਹੂਗਾ ਜੀ, ਨਾਲ ਹੀ ਤੁਹਾਡਾ ਟਾਈਪਿੰਗ ਟੈਸਟ ਹੋਊਗਾ ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ। ਇਹ ਤੁਹਾਡੀ ਜੋ ਚੋਣ ਵਿਧੀ ਰਹੂਗੀ ਇਹਨਾਂ ਪੋਸਟਾਂ ਦੇ ਲਈ, ਜੋ ਸਿਲੈਕਸ਼ਨ ਕ੍ਰਾਈਟੇਰੀਆ ਰਹਿਣ ਵਾਲਾ।
ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਵੈਬਸਾਈਟ ਇਹਨਾਂ ਦੀ ਹੈਗੀ ਹੈ ਜੀ sssb.punjab.gov.in। ਇਸ ਵੈਬਸਾਈਟ ਤੇ ਤੁਸੀਂ 26/12/2025 ਸ਼ਾਮ 5 ਵਜੇ ਤੱਕ ਅਪਲਾਈ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।